ਆ ਕੇ ਸਾ ਫੋਨ ਆ ਗਿਆ ਹੈਲੋ ਹੈਲੋ ਕਦਾ ਭੈ ਜਦੋਂ ਉੱਚਾ ਸੁਣਦਾ ਹੈਲੋ ਹੈ ਨਾ ਇਹ ਮਾਤੇ ਸੁਣਦਾ ਜਿਹੜਾ ਰਾਮ ਦੇ ਆ ਉਹ ਤੈਨੂੰ ਪਤਾ ਤਾਂ ਹੈਗਾ ਉੱਚਾ ਸੁਣਦਾ ਉੱਚਾ ਬੋਲ ਆ ਕਿੱਥੇ ਧੱਕੇ ਖੰਦੇ ਫਰਦਾ ਕੀ ਖੰਦੇ ਫਰਦੇ ਇਹਨਾਂ ਨਾਲ ਸਾਰੀ ਬਾਰ ਬਾਹਰ ਤੁਰੇ ਫੱਤਰ ਨਾਲ ਸਾਰੀ ਰਾਤ ਓ ਮੈਂ ਗਿਆ ਸੀ ਕਿਸੇ ਕੋਲੇ ਓਏ ਇੱਕ ਮੇਰੀ ਗੱਲ ਸੁਣਿਓ ਹਾਂ ਹਾਂ ਬੋਲ ਐਤੋਂ ਮਾਲੀ ਤੱਕ ਬੂਟਾ ਲੈ ਆਇਓ ਕੀ ਬੂਟ ਕੀ ਲੱਗੇ ਹਣਾ ਮੂਟਾ ਦਰਾਖਤ ਓ ਦਰਾਖਤ ਦਰਾਖਤ ਤੂੰ ਵੀ ਕਰਨਾ ਦਰਾਖਤ ਬਾਬੇ ਦੇ ਜਾ ਕੇ ਆਉਣਾ ਵਾ ਸੁੱਕਿਆ ਸੀਗਾ ਮੈਂ ਕੀ ਸੁੱਕਿਆ ਸੀ ਬਾਬੇ ਦੇ ਦਰਾਖਤ ਸੁੱਕਿਆ ਸੀਗਾ ਮੈਂ ਕਿਹੜੇ ਬਾਬੇ ਦੇ ਵੇ ਬੰਬੂ ਦਾ ਦੇ ਇੱਕ ਤਾਂ ਥੋੜਾ ਜਨਾਨੀਆਂ ਤਾਂ ਨਹੀਂ ਪਤਾ ਲਾਦਾ ਪਤਾ ਨਹੀਂ ਕਿਹੜੇ ਕਿਹੜੇ ਬਾਬੇ ਦੀਆਂ ਸੁੱਖਾਂ ਸੁਖ ਦੀਆਂ ਤੁਸੀਂ ਦੱਸ ਕੀ ਲੈਣਾ ਕੋਈ ਗੱਲ ਤੁਸੀਂ ਲੈ ਆਏ ਥੋੜਾ ਜੀ ਭੋਰ ਲੈ ਮੇਰੇ ਚ ਪੈਦੇ ਨਹੀਂ ਲੈ ਤੇ ਖੇ ਆਂਦੇ ਬਾਹਰ ਚੰਗਾ ਲਿਆਉਂਗਾ ਮੈਂ ਠੀਕ ਆ ਉਹ ਇੱਕ ਤਾਂ ਅੱਜ ਬੁੜੀਆਂ ਦੇ ਛਾਪਿਆ 100 100 ਪਤਾ ਨਹੀਂ ਕਿਹੜੇ ਕਿਹੜੇ ਬਾਬੇ ਦੀਆਂ ਸੁੱਖਾਂ ਸੁਖ ਦੀਆਂ ਰਹਿੰਦੀਆਂ ਪਾਣੀ ਚੱਲ ਵੇ ਮਨਾ ਚੱਲੀਏ

क्या दुकान पे जे क्या कर रहा है ओए मैंने ऊंचा सुनता है यार ऊंचा सुनता है साला मात्र चोर जहां पर आ जाते हैं बार-बार आ बूटा कौन सा लेना है बताओ फिर ओए कोड़ा भी दे दे बूटा दे, दे दे कोई बस आ क, क, किसी घरवाली ने कहा है आपकी नहीं ओए हो रे यार घरवाली ने कहा आपकी है कि किसी की और की है की की किसी और की घरवाली है ओ नहीं मेरी आ अच्छा ਬੂਟੇ ਆਹੀ ਆਤਰੇ ਕੋਲੇ ਹਨ ਆਹੀ ਆਦਰਾ ਦੇਖ ਲੈ ਕੌਣ ਸਾ ਲੈਣਾ ਹੈ ਬੂਟੇ ਜੇ ਤੇਰੇ ਵਧੀਆ ਨਹੀਂ ਯਾਰ ਮੰਨ ਨੇ ਤੂੰ ਨਾ ਮੰਨ ਹਮੇ ਹਮੇ ਨਾ ਕਹਿ ਦੇਣਾ ਬਾਅਦ ਵਿੱਚ ਕਿ ਬੂਟਾ ਸਹੀ ਨਹੀਂ ਹੈ ਬੂਟੇ ਸਹੀ ਨਹੀਂ ਹੈ ਹਾਂ ਆ ਚਸ਼ਮਾ ਲਗਾ ਕਰ ਤੱਕ ਤੇ ਹੈ ਤੁਮ ਕੋ ਕਿਡਾ ਸੁਣ ਲਿਂ ਦਿੱਤਾ ਹੈ ਸਾਲੇ ਆ ਲੈ ਲੈ ਪਰ ਮੁਰੂਦ ਜੇ ਅਮਰੂਦ ਦਾ ਬੂਟਾ ਲੈ ਲੈ ਆ ਲੈ ਲੈ 500 ਕਾ ਇੱਕ ਹੈ ਕੋਈ ਵੀ ਲੈ ਲੈ 1 400 ਕਾ ਵੀ ਹੈ ਜਮੂਨ ਕਾ ਲਾਮਨ ਦਾ ਜਾਮੁਨ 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 ਅਸ ਜਾਮੁਨ ਹਾਂ ਇੱਕ ਤਾਂ ਸਾਲੀ ਹਿੰਦੀ ਨਹੀਂ ਆਉਂਦੀ ਇੱਕ ਸਾਲਾ ਸੌਂਦਾ ਉੱਚੀ ਆ ਇਹਨੂੰ ਕਿਵੇਂ ਸਮਝਾਵਾਂ ਮੈਂ ਉਹ ਤੈਨੂੰ ਪੰਜਾਬੀ ਪੰਜੂਬੀ ਆਉਂਦੀ ਆ ਕਿ ਨਹੀਂ ਕਿਆ ਬੋਲ ਰਹਾ ਹੈ ਹਮੇ ਆਪਕੀ ਸਮਝ ਨਹੀਂ ਆਤੀ ਹਿੰਦੀ ਬੋਲੋ ਹਿੰਦੀ ਬੂਟਾ ਲੈਣਾ ਹੈ ਤਾਂ ਬਤਾਓ ਨਹੀਂ ਹਮੇ ਕੰਮ ਕਰਨੇ ਦੋ ਹਮਾਰੇ ਉਹ ਪੰਜਾਬੀ ਸਮਝਾ ਮੈਨੂੰ ਤੂੰ ਕੀ ਕਹਿਣਾ ਅਮਰੂਦ ਦਾ ਅਮਰੂਦ ਦਾ ਬੂਟਾ ਹੈ ਮਲੂਦ ਦਾ आ, आ, आम आम्रूद मा आम्रूद आमदा आमदा आम का भी है अमरूद अमरूद का है एक है तो समझ लगा आपको क्या थोड़ा सा अमरूद कहना तू हां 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 वही वही पंजाबी में मुरूद मुरूद। कहते हैं जे हमें तो पता नहीं है आम्रूद कहते हैं हम तो एक जामुन का भी है और बाकी जे और पड़े हैं जो पंजाबी में कहते हैं है, हमें पता नहीं हिंदी आपको समझ नहीं आएगी ले ले एक 500 का ले ले अच्छा ओदे बूटे होंदे ਸ਼ੌਕੇ ਸ਼ੌਕੇ ਬੂਟੇ ਵੀ ਹੋਣਗੇ ਉਹ ਬਹੁਤ ਮਹਿੰਗਾ ਹੈ ਆਪਕੇ ਬਸ ਕੀ ਬਤ ਨਹੀਂ ਹੁੰਦੀ ਮੈਂ ਤੂੰ ਸਾਨੂੰ ਲੰਗ ਸਮਝਦਾ ਨਹੀਂ ਆਪ ਕਿਆ ਬੋਲ ਰਹੇ ਹੋ ਨਾ ਕਿਆ ਬੋ ਕਹਾ ਕਹਾ ਆਪਣੇ ਤੂੰ ਕਹਿੰਦਾ ਤੇਰੇ ਬਸ ਦੇ ਜ ਨਹੀਂ ਤੂੰ ਲੰਗ ਸਮਝਦਾ ਸਾਨੂੰ ਗਾਲੀ ਦਿੰਦਾ ਹੈ ਹਾਂ ਮੈਂ ਗਾਲੀ ਗਾਲੀ ਮਤ ਦੇਣਾ ਹਮ ਜੂਪੀ ਜੇ ਹੈ ਤਵੇਰ ਜੇ ਤਾਂ ਜੂਪੀ ਤਾਂ ਫੇਰ ਕੀ ਕਰਦੇ ਸਾਨੂੰ ਹਾਂ ਹਮ ਆਗਾ ਚੜਾਉਣਾ ਹੀ ਬੂਟਾ ਬਾਪੇ ਦੇਵੇਂ ਜਹਾਂ ਕੇ ਰਾਜੇ ਆਪ ਹਮ ਹੈ ਬੂਟੇ ਕੇ ਜੇ ਵਾਲੇ ਬੂਟੇ ਕੇ ਹਮ ਦਾਜੇ ਹੈ ਅਬ ਹਮ ਹਮਰਾ ਮਾਲਿਕ ਕਹਿ ਕਰ ਗਿਆ ਹੈ ਆਪ ਤੂੰ ਵੀ ਹੈ ਮਾਲਕ ਹੋ ਜਾ ਹਾਂ ਪੇ ਕੋਈ ਵੀ ਆਏ ਤੂੰ ਅੰਗਰੇਜ਼ੀ ਵਿੱਚ ਹਮੇ ਪੜੇ ਹਮ ਪੜੇ ਵੀ ਹੈ ਕਹਤੇ ਹੈ ਹੈਂਡਲ ਕਰ ਲੈਣਾ ਆਪ ਪੰਜਾਬੀ ਤੈਨੂੰ ਆਉਂਦੀ ਨਹੀਂ ਅੰਗਰੇਜ਼ੀ ਨੂੰ ਤੈਨੂੰ ਮੂੰਹ ਮਾਰਦਾ ਆਮਰੂਦ ਦਾ ਪੂਤਾ ਲੈ ਲੈ ਆਮਰੂਦ ਦਾ ਕੋਈ ਸਾ ਵੀ ਲੈ ਲੈ ਜੇ ਲੈ ਆਮਰੂਦ ਦਾ ਬੂਟਾ ਹੈ ਬਹੁਤ ਹੀ ਬਹੁਤ ਹੀ ਬੜੀਆ ਹੈ ਠੀਕ ਇੱਕ ਵਾਰ ਦੇਖ ਲੈ ਕਮਜ਼ੋਰ ਜਿਆ ਯਾਰ ਬਹੁਤ ਹੀ जे स्वाद होता है पंजाबी में कहते थोड़ा सा खा लेते बंद खाते नहीं है यार एक बार तो बार बत, बतिया ही है बार बार हमें अमरुद का बूटा बहुत ही स्वाद होता है खाने लगे हाँ जो उसका फल होता है ना फल फल वो फल इसका स्वाद बहुत है बढ़िया होता है इसका स्वाद ठीक है ना एक बार सोच ले आप न, एक बार सोच लो हम हमको काम करने दो बार बार हमसे ना ਦਿਮਾਗ ਨੂੰ ਖਰਾਬ ਨਾ ਕਰੋ ਕੰਮ ਕਰ ਲੈ ਵੱਡਾ ਬਣਦਾ ਮਾਲੀ ਹਮੇ ਕੰਮ ਦਾ ਪਤਾ ਨਹੀਂ ਲੱਗਦਾ ਕੀ ਕੰਮ ਕਰ ਹਮੇ ਗਾਹ ਵੀ ਖੋਦਨੇ ਨਹੀਂ ਦੇਦੇ ਬਾਰ ਬਾਰ ਆ ਜਾਂਦੇ ਹਨ ਸਿਰੀ ਉਪਰ ਲੰਗਣ ਫਲਾਈ ਇਸ ਕਰਕੇ ਉੱਚੀਆਂ ਨੇ ਗੱਲਾਂ ਤੇਰੀ ਯਾਰ ਸਦੀਆਂ ਕਿਆ ਬਾਤ ਐ ਸਿੱਧੂ ਮੂਸੇ ਵਾਲਾ ਬਚਾ ਓ ਰਾਮੂ ਡਾਲਰ ਸਵਾਂਗੂ ਨੀ ਨਾਮ ਸਾਡਾ ਚੱਲਦਾ ਓਏ ਸ਼ਾਨ ਲਿਆ ਕਰ ਬਟੂਆ अब फिर आ गए यार सोच लिया आपने हाँ हाँ हम बुट्टा लेकर जाएंगे पक्का तुम अब कर क्या कर रहे थे दुमू से आला ओ पंजाबी नहीं थोड़ा थोड़ा कर, कर, आ, सुन लेते हैं और गा भी लेते हैं ए, क्योंकि जी ना आपके पंजाब में बहुत ही मशहूर कलाकार था अभी बेचारे की डेथ होगी हमको बहुत दुख लगा दिल से बहुत बड़ी आदमी था हम उसके घर पर भी जाकर आए रहे हैं सच में बहुत गुड बंदा था